ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਸੱਤ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਬਾਈ ਵੱਛੀਆਂ ਦਾ ਕੰਮ ਕਰਦੇ ਆ ਜੀ ਤੇ ਹਰ ਵਕਤ ਅਵੇਲੇਬਲ ਹੀ ਹੁੰਦੀਆਂ, ਜ਼ਿਆਦਾਤਰ HF ਹੀ ਹੁੰਦੀਆਂ। ਕਿਤੇ ਕਿਤੇ ਕੋਈ ਨਗ ਜਰਸੀ ਦਾ ਵੀ ਮਿਲ ਜਾਂਦਾ, ਪਰ ਜਿੰਨੀਆਂ ਕੁ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ, ਜ਼ਿਆਦਾਤਰ ਉਹਨਾਂ 'ਚ ਗਿਣਤੀ HF ਦੀ ਹੁੰਦੀ ਆ। ਅੱਜ ਵੀ ਟੋਟਲ ਨਗ ਸੱਤ ਆ ਜੀ, ਜਿਨ੍ਹਾਂ 'ਚੋਂ ਇੱਕ ਜਰਸੀ ਆ, ਬਾਕੀ ਸਾਰੀਆਂ HF ਨੇ ਜੀ। ਇਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਟੋਟਲ ਨਗ ਸੱਤ ਆ ਜੀ, ਜਿਨ੍ਹਾਂ ਦੀ ਉਮਰ ਲਗਭਗ 5 ਕੁ ਮਹੀਨਿਆਂ ਤੋਂ ਲੈ ਕੇ ਤੇ 12-13 ਮਹੀਨੇ ਤੱਕ ਆ ਜੀ। HF ਸਾਰੀਆਂ ਖੀਰੀਆਂ ਨੇ। ਜਿਹੜੀ ਜਰਸੀ ਆ ਜੀ, ਉਹ ਬਾਈ ਕਹਿੰਦਾ ਆਪਾਂ ਦੇਖੀ ਨਹੀਂ, ਚੈੱਕ ਨਹੀਂ ਕੀਤੀ ਜੀ, ਥੋੜੀ ਜਿਹੀ ਡਰਦੀ ਆ ਉਹ। ਪੂਰੀ ਡਿਟੇਲ ਮੈਂ ਹੀ ਦਿੰਨਾ ਜੀ। 1 ਤੇ 2 ਨੰਬਰ ਦੀ ਉਮਰ ਲਗਭਗ ਬਾਈ ਦੱਸਦਾ 11 ਤੋਂ 12 ਮਹੀਨੇ ਆ ਜੀ। ਜੇ ਕੁਆਲਿਟੀ ਦੀ ਗੱਲ ਕਰੀਏ, ਚੰਗਾ ਰੰਗ ਪ੍ਰਿੰਟ ਆ, ਚੰਗੀ ਜਾਤ ਬਰੀਡ ਆ ਜੀ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਫੋੜ ਸ਼ਾਂਕ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ। 1 ਨੰਬਰ ਦੇ ਛੋਟੇ ਛੋਟੇ ਸਿੰਗ ਜੇ ਆ, ਚੈੱਕ ਕਰ ਲਓ ਜੀ, ਹੈ ਛੋਟੀਆਂ ਛੋਟੀਆਂ ਜੀਆਂ। ਇਹ ਜੇ ਮੰਨ ਲਓ ਲਵਾਉਣੇ ਹੋਣ, ਲਹਿ ਵੀ ਜਾਣਗੇ ਜੀ। ਬਾਕੀ ਕੁਆਲਿਟੀ ਝੋਲੀ ਦੀ ਤੁਸੀਂ 2 ਨੰਬਰ ਦੀ ਵੀ ਦੇਖ ਸਕਦੇ ਹੋ ਜੀ। ਬਾਕੀ 1 ਨੰਬਰ ਦੀ ਵੀ ਤੁਹਾਨੂੰ ਚੈੱਕ ਕਰਾ ਦਾਂ ਜੀ ਝੋਲੀ। ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਡਿਮਾਂਡ ਇਹਨਾਂ ਦੀ 16-16 ਹਜ਼ਾਰ, 32,000 ਦਾ ਜੋੜਾ ਹੋ ਗਿਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ 2 ਤੇ 3 ਨੰਬਰ ਜੀ, ਇੱਕ ਦੇ ਛੋਟੇ ਛੋਟੇ ਸਿੰਗ ਜੀ ਆਪਾਂ ਚੈੱਕ ਕਰਾ ਦਿੰਨੇ ਆ ਜੀ। ਵੈਸੇ ਦਾਗੇ ਹੋਏ ਆ, ਵੱਡੇ ਹੋਏ ਦਾਗੇ ਹੋਏ ਜੀ। ਝੋਲੀ ਇਹਨਾਂ ਦੀ ਵੀ ਦੇਖ ਸਕਦੇ ਹੋ ਤੁਸੀਂ, ਸੋਹਣੀ ਝੋਲੀ ਆ ਜੀ। ਇਧਰੋਂ ਵੀ ਚੈੱਕ ਕਰ ਲਓ ਜੀ, ਇਹਨਾਂ ਦੇ ਵੀ ਕੋਈ ਫੋੜ ਸ਼ਾਂਕ ਨਹੀਂ। ਇਹਨਾਂ ਜੋੜੇ ਦੀ ਡਿਮਾਂਡ 15-15 ਹਜ਼ਾਰ ਰੁਪਿਆ ਜੀ। ਜੋੜਾ 30,000 ਦਾ ਹੋ ਗਿਆ ਜੀ ਤੇ 30,000 ਚੋਂ ਮਾਣ ਤਾਣ ਖੁੱਲਾ ਹੀ ਹੋ ਜੂ ਜੇ ਕੋਈ ਜੋੜਾ ਲੈ ਜੂ, ਤੇ ਜੇ ਕੋਈ ਚਾਰ ਲੈ ਕੇ ਜਾਂਦਾ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜੂਗਾ ਜੀ। ਅੱਗੇ ਜਿਹੜਾ ਐਂਡ ਤੇ ਬੱਚੇ ਰਹਿ ਗਏ ਜੀ ਦੋ ਛੋਟੇ, ਲਗਭਗ ਇਹਨਾਂ ਦੀ ਉਮਰ 6 ਤੋਂ 7 ਮਹੀਨੇ ਆ ਜੀ। ਝੋਲੀ ਇਹਨਾਂ ਦੀ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ, ਸੋਹਣੀ ਆ। ਇਧਰੋਂ ਵੀ ਚੈੱਕ ਕਰ ਲਓ। ਇੱਕ ਦੇ ਸਿੰਗ ਦਾਗੇ ਹੋਏ ਆ, ਥੋੜੇ ਜਿਹੇ ਲੇਟ ਦਾਗੇ ਗਏ ਆ ਜੀ। ਇਹ ਜੋੜੇ ਦਾ ਮੁੱਲ 13-13 ਹਜ਼ਾਰ, 26,000 ਰੁਪਿਆ, ਉਹਦੇ ਚੋਂ ਲੈਸ ਹੋ ਜਾਊਗਾ ਜੀ। ਤੇ ਅੱਗੇ ਐਂਡ ਤੇ ਆ ਗਈ ਹੈ ਜੀ ਜਰਸੀ, ਥੋੜੀ ਜਿਹੀ ਡਰਦੀ ਆ। ਬਾਈ ਕਹਿੰਦਾ ਦੰਦ ਚੈੱਕ ਨਹੀਂ ਕੀਤੇ, ਬਾਕੀ ਰੰਗ ਪ੍ਰਿੰਟ ਦੀ ਚੰਗੀ ਆ। ਫੋਟ ਸ਼ਾਂਕ ਇਹਦੇ ਵੀ ਨਹੀਂ ਭੋਰਾ, ਗਾਰੰਟੀ ਹੋਊਗੀ। ਇਹਦੀ ਡਿਮਾਂਡ ਹੈਗੀ ਹੈ 6000 ਰੁਪਿਆ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।